ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ। ਆਸ ਕਰਦੇ ਹਾਂ ਸਾਰੇ ਠੀਕ ਹੋਵੋਗੇ। ਤੇ ਆਪਾਂ ਅੱਜ ਕਰੀ ਗਰਾਊਂਡ 'ਚ ਐਂਟਰੀ। ਗਰਾਊਂਡ 'ਚ ਐਂਟਰੀ ਕਰਨ ਸਾਰ ਆਪਾਂ ਸਭ ਤੋਂ ਪਹਿਲਾਂ ਲਵਾਈ ਅੱਜ ਧੌਣ ਦੀ ਐਕਸਰਸਾਈਜ਼ਾਂ। ਧੌਣ ਦੀ ਐਕਸਰਸਾਈਜ਼ ਵੈਸੇ ਵੀ ਆਪਾਂ ਨੂੰ ਲਾ ਲੈਣੀ ਚਾਹੀਦੀ ਹੈ ਜੀ। ਧੌਣ ਦੀ ਐਕਸਰਸਾਈਜ਼ ਲਾਉਣ ਨਾਲ ਜਿਵੇਂ ਆਪਣਾ ਸਰਵਾਈਕਲ ਵਗੈਰਾ ਹੋ ਗਿਆ, ਉਹ ਪ੍ਰੋਬਲਮ ਨਹੀਂ ਆਉਂਦੀ। ਤੇ ਸਾਰਾ ਮੰਨ ਕੇ ਚਲੋ ਕਿੱਧਰ ਵੀ ਆਪਣੇ ਧੌਣ ਦੀ ਕੋਈ ਵੀ ਦਿੱਕਤ ਹੈ, ਜੇ ਆਪਾਂ ਸੁਬਾਹ ਉੱਠ ਕੇ ਐਕਸਰਸਾਈਜ਼ ਲਾਉਣਾ, ਸੁਬਾਹ ਨਹੀਂ ਲੱਗਦੀਆਂ, ਜਦੋਂ ਵੀ ਐਕਸਰਸਾਈਜ਼ਾਂ ਲਾਉ ਲੱਗਦੀਆਂ ਆਪਣੇ 'ਤੇ, ਜਦੋਂ ਵੀ ਆਪਾਂ ਨੂੰ ਟਾਈਮ ਮਿਲਦਾ ਤਾਂ ਆਪਾਂ ਐਕਸਰਸਾਈਜ਼ਾਂ ਜ਼ਰੂਰ ਲਵਾਇਆ ਕਰੀਏ ਧੌਣ ਵਾਲੀਆਂ, ਠੀਕ ਹੈ ਜੀ। ਤੇ ਬੱਚਿਆਂ ਨੂੰ ਦਿੱਤੇ ਆਰਡਰ ਅਗਲੀ ਐਕਸਰਸਾਈਜ਼ ਦੇ, ਥੋੜ੍ਹੀ ਥੋੜ੍ਹੀ ਛੋਟੀ ਛੋਟੀ ਜੰਪਿੰਗ 'ਤੇ ਹਜੇ ਸਰੀਰ ਗਰਮ ਕਰਨ 'ਤੇ ਐਕਸਰਸਾਈਜ਼ਾਂ ਜਿਹੜੀਆਂ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਸਰੀਰ ਗਰਮ ਕਰਨ ਵਾਸਤੇ ਐਕਸਰਸਾਈਜ਼ਾਂ ਹੁੰਦੀਆਂ ਨੇ, ਜਿਹੜੀਆਂ ਫਸਟ 'ਤੇ ਲਾਉਣੇ ਆਪਾਂ। ਸਰੀਰ ਨੂੰ ਗਰਮ ਕਰਨ ਤੋਂ ਬਾਅਦ, ਫਿਰ ਰਨਿੰਗ ਕਰਨ ਤੋਂ ਬਾਅਦ, ਫਿਰ ਜਿਹੜੀਆਂ ਹੈਵੀ ਐਕਸਰਸਾਈਜ਼ਾਂ ਹੋ ਗਈਆਂ ਜਾਂ ਕਬੱਡੀ ਹੋ ਗਈ, ਫਿਰ ਆਪਾਂ ਉਸ ਤੋਂ ਬਾਅਦ ਕਰਾਉਂਦੇ ਹਾਂ। ਕਬੱਡੀ ਦੀ ਆਪਾਂ ਕਬੱਡੀ ਆਪਾਂ ਵਿਚਾਲੇ ਕਰਵਾ ਦਿੰਦੇ ਹਾਂ ਜੀ। ਜਿਵੇਂ ਪਹਿਲਾਂ ਕੋਈ ਰਨਿੰਗ ਵਗੈਰਾ ਹੋ ਗਿਆ, ਸਰੀਰ ਗਰਮ ਕਰ ਲਿਆ ਹੈ ਨਾ ਜੀ, ਅਤੇ ਉਹ ਹੋ ਗਈਆਂ ਐਕਸਰਸਾਈਜ਼ਾਂ। ਉਸ ਤੋਂ ਬਾਅਦ ਵਿਚਾਲੇ ਦੀ ਆਪਾਂ ਕਬੱਡੀ ਕਰਵਾ ਦਿੰਦੇ ਹਾਂ। ਉਸ ਤੋਂ ਬਾਅਦ ਜਿਹੜੀਆਂ ਹੈਵੀ ਐਕਸਰਸਾਈਜ਼ ਜਿਵੇਂ ਰੱਸਾ ਚੜ੍ਹਨਾ ਜਾਂ ਮੰਨ ਕੇ ਚਲੋ ਖਿੱਚਣਾ, ਵੇਟ ਖਿੱਚਣਾ ਉੱਪਰ ਵਾਲਾ, ਧੌਣੀ ਵਾਲਾ, ਉਹ ਹੋ ਗਈਆਂ। ਉਸ ਤੋਂ ਬਾਅਦ ਜਾਲੀ 'ਤੇ ਚੜ੍ਹਨਾ ਅਤੇ ਕਾਫੀ ਐਕਸਰਸਾਈਜ਼ਾਂ ਨੇ, ਪੱਟਾਂ ਦੀਆਂ ਐਕਸਰਸਾਈਜ਼ਾਂ ਤੁਸੀਂ ਆਪ ਦੇਖਦੇ ਹੋਵੋਗੇ। ਅਤੇ ਆਹ ਸਾਰੇ ਬੱਚੇ ਤੁਸੀਂ ਦੇਖ ਰਹੇ ਹੋ ਐਕਸਰਸਾਈਜ਼ ਲਾਉਣ ਦੇ ਵਾਸਤੇ ਗਰਾਊਂਡ 'ਚ ਆਉਂਦੇ ਨੇ ਸਾਰੇ। ਆਹ ਹੁਣ ਤੁਸੀਂ ਦੇਖੋ ਦੇਵਨੂਰ ਵਰਗੇ ਇਕੱਲੇ ਬਾਜੂਆਂ, ਇਹਨਾਂ ਦੇ ਬਾਜੂਆਂ 'ਤੇ ਜਾਨ ਬਹੁਤ ਜ਼ਰੂਰੀ ਹੈ ਕਬੱਡੀ ਦੇ ਵਿੱਚ, ਖਾਸ ਕਰਕੇ ਕਬੱਡੀ 'ਚ, ਕਿਉਂਕਿ ਜਿਹੜਾ ਪਲੇਅਰ ਹੈ ਲੱਤ ਤੋਂ ਨਹੀਂ ਰਹਿੰਦਾ ਰੇਡਰ, ਉਹਨੂੰ ਆਪਾਂ ਉੱਪਰ ਰੱਖਣਾ ਹੁੰਦਾ। ਉੱਪਰੋਂ ਆਪਾਂ ਤਾਂ ਰੱਖਾਂਗੇ ਆਪਣੇ ਬਾਹਾਂ 'ਚ ਜਾਨ ਹੋਊਗੀ, ਜੇ ਆਪਣੇ ਪੈਰਾਂ 'ਚ ਜਾਨ ਹੋਊਗੀ। ਕਿਉਂ ਜਦੋਂ ਬੇਗਾਨਾ ਪੁੱਤ ਧੌਲ ਮਾਰਦਾ ਜਾਂ ਛਾਤੀ 'ਚ ਹੱਥ ਮਾਰਦਾ ਤਾਂ ਆਪਣੇ ਨਾਲ ਦੀ ਨਾਲ ਪੈਰ ਨਿਕਲ ਜਾਂਦੇ ਆ। ਇਹ ਐਕਸਰਸਾਈਜ਼ਾਂ ਮੰਨ ਕੇ ਚਲੋ ਤੁਸੀਂ ਹੋ ਗਈਆਂ ਆਪਣੇ ਬਾਜੂ ਵਾਲੀਆਂ ਜੀ, ਸ਼ੋਲਡਰ ਵਗੈਰਾ ਹੋ ਗਏ, ਸਾਰੀਆਂ ਬਾਹਾਂ 'ਚ ਇਹ ਸਭ ਤੋਂ ਬੈਸਟ ਐਕਸਰਸਾਈਜ਼ ਹੈ। ਫਿਰ ਇੱਕ ਵਾਰੀ ਇੱਕ ਲਵਾਈਆਂ, ਇੱਕ ਸਾਈਡ ਇੱਕ ਬੱਚੇ ਲੈ ਕੇ ਗਏ, ਫਿਰ ਉਸ ਤੋਂ ਬਾਅਦ ਦੂਜੀ ਸਾਈਡ 'ਤੇ ਦੂਜੇ ਬੱਚੇ ਲੈ ਕੇ ਆਏ। ਐਵੇਂ ਐਕਸਰਸਾਈਜ਼ ਕਰੀ ਕੰਪਲੀਟ। ਬਾਹਾਂ 'ਚ ਬਹੁਤ ਜਾਨ ਪਾਉਂਦੀ ਹੈ ਇਹ ਐਕਸਰਸਾਈਜ਼, ਹੱਦੋਂ ਵੱਧ ਜਾਨ ਪਾਉਂਦੀ ਹੈ। ਸਾਰੇ ਸਰੀਰ ਦਾ, ਬਾਡੀ ਦਾ ਸਾਰਾ weight ਮੰਨ ਕੇ ਚਲੋ ਤੁਸੀਂ ਆਪਣੇ ਬਾਹਾਂ 'ਤੇ ਹੋ ਜਾਂਦਾ ਹੈ। ਪਿੱਛੋਂ ਜਿਹੜਾ ਚੱਕਦਾ, ਪਿੱਛੋਂ ਲੱਤਾਂ ਚੱਕ ਕੇ ਅੱਗੇ, ਸਾਰਾ weight ਪਿੱਛੋਂ ਵੀ ਅੱਗੇ ਹੋ ਜਾਂਦਾ ਹੈ। ਦੇਵ ਦੇਵਨੂਰ ਕੋਲੇ ਲੱਤਾਂ ਆ ਗਈਆਂ ਭਾਰੀਆਂ ਪਵਨ ਦੀਆਂ, ਉਹਦੇ weight ਜ਼ਿਆਦਾ, ਇਹਦੇ 'ਚ ਘੱਟ ਹੈ। ਇਹਨੇ ਬਸ ਦੇਵਨੂਰ ਨੇ ਮਸਾਂ ਹੀ ਸਿਰੇ ਤੱਕ ਲੈ ਕੇ ਆਇਆ। ਉਸ ਤੋਂ ਇਲਾਵਾ ਅਗਲੀ ਆ ਗੇਮ ਆਪਣੀ ਐਕਸਰਸਾਈਜ਼ ਆ ਗਈ ਜਿਹੜੀ ਆਪਣੇ ਫੁਰਤੀ ਵਾਸਤੇ ਸਭ ਤੋਂ ਬੈਸਟ ਹੈ। ਇਹ ਸਭ ਤੋਂ ਬੈਸਟ ਫੁਰਤੀ ਵਾਸਤੇ ਹੋ ਗਈ ਜੀ। ਕਬੱਡੀ ਦੇ ਵਿੱਚ ਫੁਰਤੀ, ਪੈਰ ਪੈਰ 'ਤੇ ਮੁੜਨਾ। ਯੰਗ ਰੇਡਰ ਆ ਜਿਹੜੇ, ਮਤਲਬ ਨਵੇਂ ਰੇਡਰ ਆਉਂਦੇ, ਨਵੇਂ ਮੁੰਡੇ ਰੇਡਰ ਆਉਂਦੇ ਆ, ਉਹਨਾਂ ਦੀ ਪੈਰ ਪੈਰ 'ਤੇ ਹੀ ਮੰਨ ਕੇ ਚਲੋ ਬਦਲਦੇ ਰਹਿੰਦੇ ਆ। ਜਿਹੜੀਆਂ ਉਹਨਾਂ ਦੀਆਂ ਡਾਜ਼ਾਂ ਨੇ, ਉਹ ਡਾਜ਼ਾਂ ਨੂੰ ਰੋਕਣ ਵਾਸਤੇ ਕਿਵੇਂ ਉਹ ਐਕਸਰਸਾਈਜ਼ ਕਰਦੇ, ਕਿੰਨੀ ਪ੍ਰੈਕਟਿਸ ਕਰਦੇ ਆ, ਉਹਦੇ ਵਿੱਚ ਆਹ ਇੱਕ ਬੈਸਟ ਐਕਸਰਸਾਈਜ਼ ਇਹ ਵੀ ਆਉਂਦੀ ਹੈ, ਜਿਹੜੀ ਮੰਨ ਕੇ ਚਲੋ ਇੱਕ ਲਾਈਨ ਤੋਂ ਸਟਾਰਟ ਕਰਕੇ ਅਤੇ ਚਾਰ ਲਾਈਨਾਂ ਤੱਕ ਲਾਉਣੀ ਹੈ। ਪਹਿਲੀ ਲਾਈਨ ਤੋਂ ਫਿਰ ਦੂਜੀ ਲਾਈਨ ਬੈਕ, ਫਿਰ ਦੂਜੀ ਲਾਈਨ 'ਤੇ ਹੱਥ ਲਾ ਕੇ ਬੈਕ। ਮੈਂ ਜਿਵੇਂ ਦੇਵਨੂਰ ਹੀ ਦੇਖੋ ਤੁਸੀਂ, ਫਸਟ ਲਾਈਨ 'ਤੇ ਹੱਥ ਲਾ ਕੇ ਉੱਥੇ ਬੈਕ ਗਏ, ਹੁਣ ਇਹ ਦੂਜੀ ਲਾਈਨ 'ਤੇ ਹੱਥ ਲਾ ਕੇ ਆਉਣਗੇ, ਜਿੱਥੇ ਆ ਕੋਣ ਰੱਖੇ ਹੋਏ ਆ, ਦੂਜੇ ਕੋਣ 'ਤੇ ਹੱਥ ਲਾ ਕੇ ਫਿਰ ਇਹ ਬੈਕ ਜਾਣਗੇ। ਇਹਦੇ ਵੀ ਅਸੀਂ ਮੰਨ ਲਓ ਐਕਸਰਸਾਈਜ਼ ਲਵਾਏ ਉਸਦੇ ਆਪਣੇ ਤਿੰਨ ਤਿੰਨ ਵਾਰੀ ਸੈੱਟ, ਤਿੰਨ ਤਿੰਨ ਸੈੱਟ ਲਵਾਏ ਜੀ। ਉਸ ਤੋਂ ਬਾਅਦ ਆ ਗਏ ਸ਼ੋਲ ਆਪਣੇ ਪੁਸ਼ਅਪ ਹੈ।
ਸੌਰੀ, ਛਪਾਟੇ। ਹਾਂ, ਇਸ ਤੋਂ ਬਾਅਦ ਛਪਾਟਿਆਂ ਦੀ ਛਪਾਟੇ ਦੀ ਛਪਾਟੇ ਵੀ ਇੱਕ ਮੰਨ ਕੇ ਚਲੋ ਐਕਸਰਸਾਈਜ਼ ਇੱਦਾਂ ਦੀ ਹੈ, ਜਿਵੇਂ ਮੰਨ ਕੇ ਚਲੋ ਜਿਵੇਂ ਬਾਜੂਆਂ 'ਚ, ਬਾਹਾਂ 'ਚ, ਡੌਲਿਆਂ 'ਚ, ਸ਼ੋਲਡਰਾਂ 'ਚ ਹੋ ਗਈ ਅਤੇ ਪੱਟਾਂ 'ਚ ਹੋ ਗਈ, ਪਿੰਜਣੀਆਂ 'ਚ ਹੋ ਗਈ, ਸਾਰੇ ਕਾਸੇ ਜਾਨ ਪਾਉਂਦੀ ਆ। ਤੁਸੀਂ ਦੇਖੋ ਵੀ ਅੱਗੇ ਹੱਥਾਂ ਤੋਂ ਲੈ ਕੇ ਪੈਰ ਤੱਕ ਟੋਟਲ ਜਿੰਨੇ ਵੀ ਬੋਡੀ ਦੇ ਪਾਰਟ ਨੇ ਜਿਹੜੇ ਮੰਨ ਕੇ ਨਿਕਲਣ ਵਾਲੇ ਨੇ, ਪਾਰਟ ਮੀਨ ਜਿਹੜੇ ਮੰਨ ਸ਼ੋਲਡਰ ਜਿਹੜੀ ਚੀਜ਼ ਬਣਨ ਵਾਲੀ ਹੈ, ਮਸਲ ਕਹਿ ਦਿੰਦੇ ਜਿਹਨੂੰ ਆਪਾਂ, ਜਿਹੜੇ ਮਸਲ ਬਣਨ ਵਾਲੇ, ਉਹ ਟੋਟਲ ਮਸਲ ਦੀ ਸਿਰ ਤੋਂ ਲੈ ਕੇ ਪੈਰਾਂ ਤੱਕ ਟੋਟਲ ਮਸਲ ਦੀ ਪ੍ਰੈਕਟਿਸ ਹੋ ਰਹੀ ਹੈ। ਦੇਖੋ, ਇਹ ਤੁਹਾਡਾ ਹੁਸਨ ਥੋੜ੍ਹਾ ਜਿਹਾ ਮੁੰਡਾ ਹਜੇ ਨਵਾਂ ਹੀ ਆਇਆ, ਦੋ ਤਿੰਨ ਹੋਰ ਦਿਨ ਹੋਏ ਇਹਨੂੰ ਲਾਉਂਦੇ ਨੂੰ, ਜ਼ਿਆਦਾ ਦਿਨ ਨਹੀਂ ਹੋਏ। ਬਸ ਹੌਲੀ ਹੌਲੀ ਵੀ ਇਹ ਵੀ ਮੰਨ ਲਓ ਕੱਢ ਲਾਂਗੇ ਆਪਾਂ, ਨਿਕਲ ਜੂਗਾ। ਬਾਕੀ ਆ ਵੀ ਮੁੰਡੇ ਨਵੇਂ ਆ, ਛੋਟੇ ਆ, ਇਹਨਾਂ ਦਾ weight ਵੀ ਹੋਊਗਾ ਬੱਤੀ ਤੇਤੀ ਪੈਂਤੀ ਪੈਂਤੀ ਕਿਲੋ ਇਹਨਾਂ ਦੇ ਹੋਊਗਾ। ਇਹ ਵੀ ਵਧੀਆ ਲਾਉਂਦੇ ਆ। ਦੇਖੋ ਜੇ ਪੂਰ ਪਾਉਂਦੇ ਆ ਤਾਂ। ਮੈਂ ਤਾਂ ਇਹਨਾਂ ਨੂੰ ਕਿਹਾ ਵੀ ਗਰਾਊਂਡ 'ਚ, ਪ੍ਰੋਪਰ ਗਰਾਊਂਡ 'ਚ ਆਉਂਗੇ, ਤਿਆਰੀ ਕਰੋਗੇ, ਗੇਮ ਬਣੂਗੀ। ਕਿਉਂਕਿ ਗੇਮ ਬਣਾਉਣ ਵਾਸਤੇ, ਆਪਣੀ ਗੇਮ ਬਣਾਉਣ ਵਾਸਤੇ ਘੱਟੋ ਘੱਟ ਬੰਦੇ ਨੂੰ ਸਾਰਾ ਸਰੀਰ ਤੋੜ ਕੇ ਆਪਣਾ ਦੁਬਾਰੇ ਤਿਆਰ ਕਰਨਾ ਪੈਂਦਾ। ਇੱਕ ਪਲੇਅਰ ਦੀ ਬਹੁਤ ਵੱਡੀ ਤਪੱਸਿਆ ਹੁੰਦੀ ਹੈ, ਉਨੀ ਤਪੱਸਿਆ ਕਰਤੀ ਤਾਂ ਪਾਰ ਹੈ। ਅੱਜ ਆਪਾਂ ਜਿਹੜੇ ਪਲੇਅਰਾਂ ਦੇ ਨਾਂ ਲੈਂਦੇ ਹਾਂ, ਹਨੀ ਪੰਡਤ ਵਰਗੇ, ਜੱਗੂ ਵਰਗੇ ਹੋ ਗਏ, ਉਹ ਗੁਰਪ੍ਰੀਤ, ਉਹ ਜਿੰਨੇ ਵੀ ਪਲੇਅਰ ਆ ਮੰਨ ਚਲੋ, ਉਹਨਾਂ ਦੀ ਤੁਸੀਂ ਪ੍ਰੈਕਟਿਸ ਨਹੀਂ ਦੇਖੀ। ਸਵੇਰੇ ਚਾਰ ਵਜੇ ਤੋਂ ਪ੍ਰੈਕਟਿਸ ਲੱਗਦੀ ਉਹਨਾਂ ਦੀ, ਸ਼ਾਮ ਨੂੰ ਫਿਰ ਪ੍ਰੈਕਟਿਸ ਲੱਗਦੀ ਹੈ। ਹਾਂਜੀ, ਉਸ ਤੋਂ ਬਾਅਦ ਆਪਾਂ ਆਈਏ ਪ੍ਰੈਕਟਿਸ 'ਤੇ। ਉਸ ਤੋਂ ਬਾਅਦ ਲਵਾਈ ਮਿੰਨੀ ਜੰਪਿੰਗ, ਠੀਕ ਹੈ। ਜੰਪਿੰਗ ਦੇ ਨਾਲ ਨਾਲ ਸਿੰਗਲ ਲੈਗ, ਸਿੰਗਲ ਲੈਗ ਲਾਈ ਇਹਨਾਂ ਨੂੰ। ਮੰਨ ਲਓ ਇਹਨਾਂ ਨੇ ਪੰਜ ਪੰਜ ਇਸ ਦੇ ਲਾਏ ਆ। ਦੇਵਨੂਰ ਪਹਿਲਾਂ ਆ ਗਿਆ ਸੀ। ਦੇਵਨੂਰ ਨੂੰ ਇੱਥੇ ਮੁੰਡਾ ਗਗਨਾ ਬੈਠਾ ਸੀ, ਉਹ ਕਹਿੰਦਾ ਕੀ ਗੱਲ ਵੀ ਤੂੰ ਪਹਿਲਾਂ ਆ ਕੇ ਖੜ੍ਹ ਗਿਆ? ਅਤੇ ਦੇਵਨੂਰ ਕਹਿੰਦਾ ਮੈਨੂੰ ਉਹ ਮੁੰਡੇ ਨੇ ਕਿਹਾ ਸੀ। ਅਤੇ ਦੇਵਨੂਰ ਨੇ ਵੀ ਕਰੀ ਕੰਪਲੀਟ। ਉਸ ਤੋਂ ਬਾਅਦ ਜੱਗੇ ਦਾ ਰਾਊਂਡ ਆਇਆ, ਜੱਗੇ ਨੇ ਵੀ ਲਾਈ ਜਿੰਨੀ ਲੱਗਦੀ ਸੀ। ਫਿਰ ਆਈ ਕਬੱਡੀ 'ਚ। ਕਬੱਡੀ 'ਚ ਲੈ ਕੇ ਆਂਦਾ ਇਹਨੂੰ ਰੇਡਾਂ ਵਾਸਤੇ, ਰੇਡਾਂ ਵਾਸਤੇ। ਕਬੱਡੀ ਦੇ ਵਿੱਚ ਜਿੰਨੀਆਂ ਐਕਸਰਸਾਈਜ਼ਾਂ ਸੀ ਕੰਪਲੀਟ ਹੋਣ ਤੋਂ ਬਾਅਦ ਫਿਰ ਕਬੱਡੀ ਦੇ ਵਿੱਚ ਲੈ ਕੇ ਆਏ ਅਤੇ ਰੇਡਾਂ ਕਰੀਆਂ ਸਟਾਰਟ ਇਹਨਾਂ ਦੀਆਂ। ਕਬੱਡੀ ਦਾ ਇਹਨਾਂ ਦਾ ਐਂ ਜੀ, ਸਾਰੀ ਵੀਡੀਓ ਨਹੀਂ ਪਾਉਂਦੇ, ਮੰਨ ਲਓ ਵਿੱਚੋਂ ਨਿੱਕੇ ਨਿੱਕੇ ਸ਼ਾਰਟ ਜਿਹੇ ਪਾ ਦਿੰਦੇ ਆ। ਵੀਡੀਓਸ ਤਕਰੀਬਨ ਸਾਰੀ ਮੰਨ ਲਓ ਮੈਚ ਦੀ ਬਣਾ ਲੈਂਦੇ ਆ। ਉਹ ਐਵੇਂ ਜਿਹੜੇ ਪ੍ਰੋਪਰ ਮੰਨ ਲਓ ਤੁਹਾਨੂੰ ਦੇਖਣ ਦਾ ਸਵਾਦ ਵੀ ਨਹੀਂ ਹੋਣਾ। ਇਹ ਗੇਮ ਬਣਨ ਦਿਓ, ਜਦੋਂ ਗੇਮ ਬਣੀ ਤੁਹਾਨੂੰ ਸਾਰਾ ਲਾਈਵ ਮੈਚ ਦਿਖਾਇਆ ਕਰਾਂਗੇ ਵੀ ਕੀ ਬਣਦਾ। ਇਹਦੇ ਬਿਲਕੁਲ ਮੈਨੂੰ ਬਸ ਛੋਟੇ ਮੋਟੇ ਸ਼ਾਰਟ ਜਿਹੇ ਲੈ ਕੇ ਪਾ ਦਿੰਦੇ ਵਿੱਚੋਂ ਵਿੱਚੋਂ, ਜਿਵੇਂ ਥੋੜ੍ਹੀਆਂ ਬਹੁਤਾਂ ਰੇਡਾਂ ਹੋ ਗਈਆਂ, ਥੋੜ੍ਹੀ ਬਹੁਤੀ ਚੰਗੀ ਜਾਫ ਹੋ ਗਈ, ਉਹਨਾਂ ਦੇ ਵਿੱਚੋਂ ਲੈ ਕੇ ਪਾ ਦਿੰਦੇ। ਇਹ ਮੁੰਡਾ ਰਵੀ ਹੈ ਜੀ। ਇਹਦਾ ਮੁੰਡੇ ਦਾ ਤੁਹਾਨੂੰ ਮੈਂ ਅੱਗੇ ਚੱਲ ਕੇ ਸਰੀਰ ਦਿਖਾਊਂਗਾ। ਬਹੁਤ ਜ਼ਿਆਦਾ ਮਿਹਨਤ ਕਰੀ ਆ ਮੁੰਡੇ ਨੇ। ਤੁਹਾਨੂੰ ਮੈਂ ਬਾਡੀ ਦਿਖਾਊਂਗਾ ਇਸ ਮੁੰਡੇ ਦੀ। ਮੁੰਡਾ ਦੁਪਹਿਰੇ ਸਾਰਾ ਦਿਨ ਮੰਨ ਲਓ ਮਿਸਤਰੀ ਨਾਲ ਹੁੰਦਾ ਕੰਮ 'ਤੇ, ਸਵੇਰੇ ਅੱਠ ਤੋਂ ਲੈ ਕੇ ਸ਼ਾਮ ਛੇ ਵਜੇ ਤੱਕ ਮਿਸਤਰੀ ਨਾਲ। ਸਵੇਰੇ ਇਹਨੇ ਮੇਰੇ ਕੋਲ ਸਾਢੇ ਪੰਜ ਵਜੇ ਫੋਨ ਕਰ ਦੇਣਾ, ਬਾਈ ਮੈਂ ਪ੍ਰੈਕਟਿਸ 'ਤੇ ਲੱਗ ਗਿਆ। ਅੱਜ ਇਹਨੇ ਪ੍ਰੈਕਟਿਸ 'ਤੇ ਲੱਗਣ ਸਾਰ ਸਾਢੇ ਪੰਜ ਵਜੇ ਵੀਡੀਓ ਭੇਜੀ ਮੈਨੂੰ ਵੀ ਮੈਂ ਬਾਈ ਐਕਸਰਸਾਈਜ਼ ਲਾਉਣ ਲੱਗ ਗਿਆ ਸਾਢੇ ਪੰਜ ਵਜੇ। ਉਹ ਵੀ ਤੁਹਾਨੂੰ ਮੈਂ ਵੀਡੀਓ ਕਹੂੰ ਤਾਂ ਮੈਂ ਤੁਹਾਨੂੰ ਸੈਂਡ ਕਰ ਦੂੰ। ਅਤੇ ਵਧੀਆ ਸਰੀਰ ਆ ਮੁੰਡੇ ਦਾ, ਜਿੰਨੀ ਮਿਹਨਤ ਇਹ ਲਾ ਰਿਹਾ, ਜਿਵੇਂ ਲਾ ਰਿਹਾ। ਇਹ ਬੰਦੇ ਨੂੰ ਆਪਣੇ ਆਪ 'ਚ ਹੀ ਹੁੰਦਾ, ਇਹਨੂੰ ਕਿਸੇ ਨੇ ਕਿਹਾ ਨਹੀਂ। ਹੁਣ ਇਹ ਮੁੰਡਾ ਖੁਦ ਆ ਕੇ ਪ੍ਰੈਕਟਿਸ ਕਰਨ ਲੱਗਿਆ। ਮੈਨੂੰ ਐਵੇਂ ਸੀ ਵੀ ਇਹ ਮੁੰਡਾ ਵੈਸੇ ਕਦੇ ਸ਼ੌਂਕੀ ਵਜੋਂ ਇੱਕ ਦਿਨ ਆਇਆ ਹੋਊ, ਪਰ ਜਦੋਂ ਬੰਦੇ ਨੇ ਸ਼ਰਟ ਲਾਹੀ ਉਦੋਂ ਪਤਾ ਲੱਗਿਆ ਵੀ ਬੰਦਾ ਤਾਂ ਇਹ ਪੂਰਾ ਗੋਡ ਗਿਫਟਡ ਹੀ, ਜਿਵੇਂ ਬੰਦੇ ਨੇ ਸਰੀਰ ਬਣਾਇਆ। ਇੱਕ ਤਰ੍ਹਾਂ ਗੋਡ ਗਿਫਟ ਹੀ ਹੁੰਦਾ ਬੰਦਾ ਵੀ ਜਿਹੜਾ ਇੰਨਾ ਸਰੀਰ ਮਿਹਨਤ ਕਰਦਾ, ਇੰਨਾ ਸਰੀਰ ਤੋੜ ਕੇ ਆਪਦੇ ਸਰੀਰ ਨੂੰ ਦੁਬਾਰੇ ਸਾਰੇ ਸਰੀਰ ਨੂੰ ਭਰਦਾ। ਅਤੇ ਸਾਰਾ ਸਰੀਰ ਜਿਵੇਂ ਪਹਿਲਾਂ ਦੱਸਿਆ ਤੋੜ ਕੇ ਬਣਾਉਣਾ ਪੈਂਦਾ। ਇਹ ਹੈ ਕਿੰਦਾ ਅਤੇ ਛਿੰਦਾ, ਕਿੰਦਾ ਅਤੇ ਛਿੰਦਾ, ਇਹਨਾਂ ਦੀ ਜੋੜੀ ਵੀ ਬੈਸਟ ਜੋੜੀ ਹੈ। ਇਹ ਮੁੰਡਾ ਨਾਲ ਲਾਲ ਸ਼ਰਟ ਵਾਲਾ ਗਗਨ ਹੈ, ਇਹ ਵੀ ਆਪਣਾ। ਦੇਖੋ ਸਰੀਰ ਤੁਸੀਂ ਮੁੰਡੇ ਦਾ, ਦੇਖੋ ਤੁਸੀਂ ਕਿਵੇਂ ਕੱਲੀ ਕੱਲੀ ਨਾੜ ਖੜੀ ਹੁੰਦੀ ਡੋਲੇ ਦੀ। ਦੇਖੋ, ਇਹ ਬੰਦੇ ਦੀ ਮਿਹਨਤ ਦੱਸਦੀ ਹੈ। ਦੂਜਾ ਡੋਲਾ ਤੁਹਾਨੂੰ ਸਿਕਸ ਪੈਕ ਦਿਖਾਉਣਾ ਮੁੰਡੇ ਦੇ। ਦੇਖੋ, ਸਾਰਾ ਦਿਨ ਬੰਦਾ ਮੰਨ ਕੇ ਚਲੋ ਮਿਹਨਤ ਕਰਦਾ ਮਿਸਤਰੀ ਨਾਲ, ਅਤੇ ਸਵੇਰੇ ਸਾਢੇ ਪੰਜ ਵਜੇ, ਪੰਜ ਵਜੇ, ਸਾਢੇ ਪੰਜ ਵਜੇ, ਪੰਜ ਉਨੱਤੀ 'ਤੇ ਇਹਦੀ ਵੀਡੀਓ ਆਈ, ਸਾਢੇ ਪੰਜ ਵਜੇ ਇਹ ਐਕਸਰਸਾਈਜ਼ ਲਾ ਕੇ ਸਾਢੇ ਛੇ ਸੱਤ ਵਜੇ ਨੂੰ ਦੁਬਾਰੇ ਨਹਾ ਕੇ ਕੰਮ 'ਤੇ ਜਾਣ ਨੂੰ ਤਿਆਰ ਹੋ ਜਾਂਦਾ। ਅਤੇ ਜਿੱਦਾਂ ਮੰਨ ਲਾ ਹੁਣ ਵਿੱਚ ਦੀ ਦੋ ਦਿਨ ਗਿਆ ਨਹੀਂ, ਜਿਵੇਂ ਆਹ ਮੈਂ ਗਰਾਊਂਡ 'ਚ ਇਹਦੀ ਵੀਡੀਓ ਬਣਾ ਰਿਹਾ, ਹੁਣ ਦੋ ਦਿਨ ਇਹ ਗਿਆ ਨਹੀਂ ਹੈਗਾ ਅਤੇ।